ਸ੍ਰੀ ਕਾਲ ਜੀ ਸਾਰਿਆਂ ਨੂੰ ਅਮੀਰ ਕਰਦੀ ਆ ਤੁਸੀਂ ਜਿੰਨੇ ਵੀ ਮੇਰੀ YouTube ਫੈਮਲੀ ਆ ਮੇਰੀ Facebook ਫੈਮਲੀ ਆ ਸਾਰੇ ਠੀਕ ਹੋਵੋਗੇ ਵਧੀਆ ਹੋਵੋਗੇ ਜੀ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਕਰ ਲੋ ਜੀ ਸਬਸਕ੍ਰਾਈਬ ਸੋਹਣੇ ਸੋਹਣੇ ਕਮੈਂਟ ਕਰਿਓ ਸੋ ਅੱਜ ਮੈਂ ਤੁਹਾਨੂੰ ਦਿਖਾਉਂਗੀ ਜੀ ਕareleਾਂ ਦੀ ਦਾਲ ਬਣਾ ਕੇ ਕareleਾਂ ਦੀ ਦਾਲ ਆਪਾਂ ਕਿਵੇਂ ਬਣਦੀ ਹੈ ਇਹ ਠੀਕ ਆ ਜੀ ਸੋ ਇੱਕ ਕarele ਮੈਂ ਪਹਿਲਾਂ ਦੇਖੋ ਇਹ ਛਿੱਲ ਕੇ ਰੱਖ ਲਿਆ ਇਹਦਾ ਟਾੜਾ ਪਾ ਦਿੱਤਾ ਪਾੜ ਤੁਸੀਂ ਦੇਖ ਸਕਦੇ ਹੋ ਕੌੜਾ ਹੈ ਪੱਕਾ ਸੀਗਾ ਇਹਦੇ ਵਿੱਚ ਨਾ ਬੀਜ ਆ ਕੱਢ ਰੱਖਿਆ ਮੈਂ ਠੀਕ ਹੈ ਜੀ ਇਹ ਕਰੇਲੇ ਆਪਾਂ ਛਿੱਲ ਰਹੇ ਆ ਤੇ ਇਹਨਾਂ ਨੂੰ ਜੇ ਆਪਾਂ ਭਰ ਕੇ ਬਣਾਵਾਂਗੇ ਟੈਸਟ ਬੰਨਗੇ ਭਰ ਕੇ ਇਹਨਾਂ ਨੂੰ ਜਿਹੜੀ ਆ ਚੀਜ਼ ਆ ਇਹਨਾਂ ਦੀ ਇਹ ਵੀ ਵਿੱਚ ਪਾਊਗੀ ਜੀ ਇਹਨਾਂ ਤੇ ਆਪਾਂ ਨਮਕ ਪਾ ਕੇ ਆਹ ਜਿਹੜੀ ਇਹ ਆਪਾਂ ਵਿੱਚ ਪਾਵਾਂਗੇ ਜ ਇਹਨਾਂ ਤੇ ਨੂਨ ਪਾ ਕੇ ਇਹਨਾਂ ਤੇ ਨੂੰ ਆਪਾਂ ਧੁੱਪੇ ਰੱਖ ਦਾਂਗੇ ਤੇ ਸੋ ਜਿਹੜਾ ਇਹਨਾਂ ਦਾ ਕੌੜਾ ਪਾਣੀ ਆ ਕਰੇਲਿਆਂ ਦਾ ਹਨਾ ਤੇ ਉਹ ਨਿਕਲ ਜਾਊਗਾ ਸਾਰਾ ਤੇ ਕਰੇਲੇ ਕਦੇ ਵੀ ਕੌੜੇ ਨਹੀਂ ਬਣਨਗੇ ਬਾਕੀ ਪਹਿਲਾਂ ਮੈਂ ਤਾਂ ਗੱਲ ਪੇਟ ਕੇ ਬਣਾਉਂਦੀ ਹੁੰਦੀ ਸੀ ਪਰ ਹੁਣ ਮੈਂ ਤਾਂ ਅੱਗਾ ਨਹੀਂ ਲਪੇਟਦੀ ਮੈਂ ਇਹਨਾਂ ਨੂੰ ਆਹੀ ਭਰ ਕੇ ਨੂੰ ਮਿਰਚ ਮਸਾਲੇ ਨਾਲ ਤੇ ਤੇਲ ਚ ਤੜ ਲੈਣੇ ਆ ਜੀ ਦੱਸੋ ਬਹੁਤ ਸਵਾਦ ਬੰਦੇ ਆ ਇਹ ਤੇ ਬਹੁਤ ਟੈਸਟੀ ਬੰਦੇ ਆ ਤੇ ਵਲੌਗ ਆਪਾਂ ਉਹ ਤੋਂ ਪਾਵਾਂਗੇ ਜਦੋਂ ਅਸੀਂ ਕਰੇਲੇ ਖਾੜੇ ਜੀ ਕਿਉਂਕਿ ਸਾਡੇ ਇੱਥੇ ਹੈਗੇ ਆ ਜੀ 2-4 ਘਰ ਆਪਣੇ ਇਧਰ ਭੈਣਾ ਮਿਲ ਗਾ ਜਦੋਂ ਉਹਨਾਂ ਨੂੰ ਪਤਾ ਲੱਗਣਾ ਵੀ ਕਿਰਨ ਬਟੇਂਡਾ ਨੇ ਕਰੇਲੇ ਬਣਾਏ ਤੇ ਬਾਈ ਉਹ ਨਾਲ ਦੀ ਨਾਲ ਹੀ ਜਵਾਬ ਭੇਜ ਦੇਣਗੇ ਸੋ ਵਾਹ ਆਹ ਹੁਣ ਦੱਸਦੀ ਆ ਜੀ ਮਾਤਾ ਜੀ ਦਿਖਾਵਾਂਗੇ ਰੋਣੇ ਮੈਂ ਤੇ ਆ ਦੇਖੋ ਇਹਨਾਂ ਦਾ ਆਪਰੇਸ਼ਨ ਐ ਕਰਨਾ ਜੀ ਸਿੱਧਾ ਬਿਲਕੁਲ ਐ ਐ ਸਿੱਧਾ ਕਰਕੇ ਫੇਰ ਆ ਦੇਖੋ ਜਮਾ ਵਿੱਚੋਂ ਕੱਚੇ ਕਰੇਲੇ ਆ ਜੀ ਤੇ ਸੋ ਤੁਸੀਂ ਬਣੇ ਰਹੋ ਜੀ ਵਲੌਗ ਦੇ ਨਾਲ ਕਰੇਲੇ ਕਿਲੋ ਆ ਕਰੇਲੇ ਆਪਣੇ ਹੋ ਗਏ ਰੈਡੀ ਤੁਸੀਂ ਦੇਖ ਸਕਦੇ ਹੋ ਇੱਧਰ ਮਸਾਲਾ ਵੀ ਰੈਡੀ ਹੋ ਗਿਆ ਜਿਹੜਾ ਕ ਕਰੇਲਿਆਂ ਦੇ ਉੱਪਰ ਲਾਇਆਗਾ ਇਨਾਂ ਨੂੰ ਮੈਂ ਨਮਕ ਲਾਤਾ ਜੀ ਨਮਕ ਲਾ ਕੇ ਮੈਂ ਹੱਥ ਧੋੜੇ ਸੀਗੇ ਕਿਉਂਕਿ ਹੱਥ ਮੱਚਣ ਲੱਗੇ ਸੀ ਬਾਅਦਸ ਹੁਣ ਮੈਂ ਆ ਲਿਆਈਆਂ ਜਿਹੜਾ ਕਿ ਇਹਨਾਂ ਦੇ ਵਿੱਚ ਆਪਾਂ ਸਮਾਨ ਪਾਣਾਗਾ ਤੁਸੀਂ ਦੇਖ ਸਕਦੇ ਹੋ ਪਿਆਜ਼ ਆ ਗੰਡੇ ਜਿਹਨੂੰ ਕਹਿੰਦੇ ਆਪਾਂ ਹਰੀਆਂ ਮਿਰਚਾਂ ਲਸਣ ਬਾਕੀ ਨਿੰਬੂ ਨਚੋੜਾਂਗੇ ਆਪਾਂ ਨੂੰ ਅੰਬ ਚੂਰ ਤਾਂ ਕਿੱਥੋਂ ਮਿਲਿਆ ਨਹੀਂਗਾ ਜੀ ਮੈਨੂੰ ਐਵੇਂ ਝੂਠ ਨਹੀਂ ਬੋਲਦੇ ਆਪਾਂ ਵੀ ਬਾਜ਼ਾਰ ਮੈਂ ਗਈ ਨਹੀਂ ਹੈਗੀ ਅੰਬ ਚੂਰ ਮੈਨੂੰ ਮਿਲਿਆ ਨਹੀਂ ਸੋ ਮੈਂ ਜਦ ਆਪੇ ਮਸਾਲਾ ਭੁੰਨਾਗੇ ਆਪਾਂ ਇਹ ਦੋਨੇ ਮਸਾਲੇ ਜਦ ਆਪਾਂ ਭੁੰਨਾਗੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਲਾ ਲਿਆ ਨਾ ਭੁੰਨ ਕੇ ਉਦੋਂ ਬਾਅਦ ਆਪਾਂ ਨਿੰਬੂ ਨਿਚੋੜ ਦਾਂਗੇ ਉੱਤੇ ਅੱਧਾ ਫਿਰ ਨਿੰਬੂ ਨਿਚੋੜ ਕੇ ਫਿਰ ਇਹਨਾਂ ਨੂੰ ਇਹਨਾਂ ਦੇ ਵਿੱਚ ਆਪਾਂ ਭਰ ਦਾਂਗੇ ਆ ਭੁੰਨ ਕੇ ਤੇ ਸੋ ਮੈਂ ਇਹਨਾਂ ਨੂੰ ਰੱਖਣ ਜਾ ਰਹੀਆਂ ਜਿੱਥੇ ਸੁੱਪ ਦੇ ਵਿੱਚ ਤਦ ਤੱਕ ਮੈਂ ਕਰ ਰਹੀਆਂ ਤਿਆਰ ਆ ਦਾ ਆ ਮਸਾਲਾ ਸੋ ਦੇਖੋ ਜੀ ਕ੍ਰੇਲਿਆਂ ਦੀ ਰੰਗਤ ਤੇ ਕ੍ਰੇਲਾ ਤੇ ਮੈਂ ਨਮਕ ਵਾਵਾ ਵਾਵਾ ਪਾਤਾ ਮਖ ਜਿੰਨਾ ਵੀ ਕੜਵਾ ਪਾਣਾ ਸਾਰਾ ਨਿਕਲ ਜਾਊਗਾ ਇਹਨਾਂ ਦਾ ਤੇ ਸੋ ਬਣੇਗਾ ਜੀ ਸਾਡੇ ਤੇ ਬਲੌਗ ਦੇ ਨਾਲ ਹਾਂਜੀ ਆਪਾਂ ਇੱਧਰ ਦੇਖ ਸਕਦੇ ਹੋ ਤੁਸੀਂ ਮਸਾਲੇ ਦੀ ਹੋ ਰਹੀ ਆ ਪੂਰੀ ਤਿਆਰੀ 2 ਘੰਟਿਆਂ ਦਾ ਲਸਣ ਦਾ ਮਸਾਹਣ ਦਿਖਾਈ ਦਿੱਤਾ ਸੀ ਹਨਾ ਸੋ ਇੱਧਰ ਆਪਾਂ ਕੁੰਡੇ ਘੋਡੇ ਦੇ ਵਿੱਚ ਦੇਖੋ ਤੁਸੀਂ ਆ ਸਾਰੀਆਂ ਆ ਪਾਵਾਂਗੇ ਪਤਾ ਕਿ ਇਹਦੇ ਵਿੱਚ ਆਪਾਂ ਦਰੜਫੜੜ ਕਰਾਂਗੇ ਤੇ ਇਹਦੇ ਵਿੱਚ ਮਸਾਲਾ ਵਧੀਆ ਲੱਗੂਗਾ ਆਪਾਂ ਨੂੰ ਹਨਾ ਅੱਜ ਕੱਲ ਕੀ ਕਰਦੇ ਆ ਹਨਾ ਉਹ ਗ੍ਰੈਂਡ ਜਿਹਾ ਕਰ ਲੈਂਦੇ ਆ ਬਾਹਲਾ ਹੋ ਜਾਂਦਾ ਦਾ ਸੋ ਚੜਨੀ ਵੀ ਨਹੀਂ ਖਾਣੀ ਚਾਹੀਦੀ ਗ੍ਰੈਂਡ ਜੀ ਕਰਕੇ ਜਿਹੜਾ ਆ ਚੀਜ਼ ਚ ਸਵਾਦ ਆ ਨਾੁੰਡੇ ਘੋਟੇ ਵਾਲਾ ਗੱਲਬਾਤ ਤੇ ਉਹ ਮਿਕਸੀ ਦੀ ਗੱਲਬਾਤ ਹੈ ਨਹੀਂ ਹੈਗੀ ਸਾਡੇ ਐਦਾਂ ਦੀ ਗੱਲ ਨਹੀਂ ਹੈਗੀ ਵੀ ਹੈ ਨਹੀਂ ਜੀ ਤੇ ਉਹ ਆਪਾਂ ਜਿਵੇਂ ਬਦਾਮ ਵਗੈਰਾ ਜਾਂ ਹੋਰ ਕੋਈ ਲੱਲਫੱਬਾ ਪੀਣਾ ਹੁੰਦਾ ਤਾਂ ਰੱਖੀ ਹੋਈ ਆ ਤੇ ਆ ਦੇ ਸਕਦਾ ਜੀ ਤੁਸੀਂ ਅੱਜ ਤੁਹਾਨੂੰ ਕarele ਦੀ ਦਾਲ ਬਣਾ ਕੇ ਖਵਾਉਣੀ ਆ ਘੈਂਟ ਮੈਂ ਕਹਿੰਨੀ ਆ ਜੀ ਵੀ ਕarele ਜੇ ਤੁਸੀਂ ਖਾ ਲੇ ਨਾ ਤੁਸੀਂ ਕਿਰਨਾਂ ਨੂੰ ਯਾਦ ਕਰੋਗੇ ਵੀ ਹਾਂ ਕਿਰਨਾਂ ਕਿਰਨਾਂ ਬਟਿੰਡੇ ਵਾਲਗੇ ਤੇ ਸੋ ਇੱਕ ਵਾਰ ਤੁਹਾਡੇ ਨਾਲ ਇੱਕ ਵਾਦਾ ਕਰਦੀ ਹਾਂ ਅੱਜ ਜ਼ਿੰਦਗੀ ਦੇ ਵਿੱਚ ਸੋ ਆਪਾਂ ਬਲੌਗ ਬਣਾਇਆ ਕਰਾਂਗੇ ਤੇ ਹੁਣ ਆਪਾਂ ਕਈ ਮੇਰੇ ਨਾਲ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਤੇ ਵੀ ਤੁਸੀਂ ਸਿਰ ਤੇ ਚੁੰਨੀ ਰੱਖਿਆ ਕਰੋ ਹਨਾ ਤੇ ਸੋ ਸੌਰੀ ਭੈਣੋ ਤੇ ਮੈਂ ਹੁਣ ਜ਼ਰੂਰ ਆਪਾਂ ਸਿਰ ਤੇ ਚੁੰਨੀ ਲੈ ਕੇ ਫੇਰ ਵੀ ਬਲੌਗ ਸਟਾਰਟ ਕਰਾ ਕਰਾਂਗੇ ਹਨਾ ਇਹ ਸਹੀ ਗੱਲ ਆ ਜੀ ਵਲੌਗ ਬਹੁਤ ਥਾਂ ਤੇ ਜਾਂਦਾ ਹਨਾ ਸਾਰੇ ਦੇਖਦੇ ਆ ਭੈਣ ਭਰਾ ਸੋ ਕਈ ਵਾਰੀ ਆਪਣੇ ਤੇ ਭੈਣਾਂ ਤੋਂ ਹਜਿ ਕੋ ਗਲਤੀ ਹੋ ਜਾਂਦੀ ਆ ਕਈ ਵਾਰੀ ਕੱਪੜਾ ਆਪਣੇ ਢਾਂਗ ਨਾਲ ਪਾਇਆ ਹੁੰਦਾ ਜਾਂ ਕਿਵੇਂ ਵੀ ਲਾਲੋ ਆਪਾਂ ਹਨਾ ਤੇ ਸੋ ਮੇਰੇ ਨਾਲ ਭੈਣਾਂ ਨੂੰ ਬੁਰਾ ਲੱਗਦਾ ਜਾਂ ਵੀਰਾਂ ਨੂੰ ਬੁਰਾ ਲੱਗਦਾ ਸੋ ਅੱਜ ਤੋਂ ਬਾਅਦ ਆਪਣਾ ਕੋਈ ਵੀ ਵਲੌਗ ਆਊਗਾ ਉਸ ਨੂੰ ਆਪਾਂ ਸਭ ਤੇ ਚੁੰਨੀ ਲੱਗੀ ਬਣਾਵਾਂਗੇ ਤੇ ਬਾਕੀ ਕ੍ਰੇਲਾ ਦੀ ਦਾਲ ਤੁਸੀਂ ਖਾਓ ਜਰੂਰ ਠੀਕ ਹੈ ਤੁਹਾਨੂੰ ਭਰਦੇ ਵੀ ਦਿਖਾਵਾਂਗੇ ਤੁਹਾਨੂੰ ਮਸਾਲਾ ਭੋਈਦਾ ਵੀ ਦਿਖਾਵਾਂਗੇ ਤੇ ਹੁਣ ਕਰੇਲੇ ਇਸ ਟਮਣਾ ਥੁੱਪੇ ਪਈਆ ਤਾਂ ਤੁਹਾਨੂੰ ਆ ਘੋਟਦੇ ਵੀ ਦਿਖਾਵਾਂਗੇ ਸੋ ਅਸੀਂ ਛੇਲਣਗੇ ਗੱਲ ਬਾਤ ਆ ਕਰ ਇੱਧਰ ਦੇਖ ਲਓ ਆਪਾਂ ਗੰਡਾ ਲਸਣ ਹਰਗਾ ਮਿਰਚਾ ਸਾਰਾ ਕਰਤਾ ਜੀ ਕਟ-ਕਟ ਕੇ ਵਧੀਆ ਸੋ ਇਹਨੂੰ ਹੁਣ ਆਪਾਂ ਤੇਲ ਚ ਭੁੰਨਾਗੇ ਨੂਨ ਮਿਰਚ ਮਸਾਲੇ ਪਾ ਕੇ ਫਿਰ ਆਪਾਂ ਇਹਨਾਂ ਨੂੰ ਭਰਾਂਗੇ ਕਰੇਲਾ ਚ ਸੋ ਤੁਸੀਂ ਵੀ ਜਿੱਦੇ ਬਣਾਉਣੇ ਆ ਕਰੇਲੇ ਦੀ ਦਾਲ ਠੀਕ ਹੈ ਜੀ ਆਈ ਘੁੱਟ ਕੇ ਭਰ ਕੇ ਦੇਖਿਓ ਉਹ ਗ੍ਰੈਂਡ ਕਰਨ ਦਾ ਨਹੀਂ ਮਤਲਬ ਹੈਗਾ ਜੀ ਮੈਂ ਦੁਹਰੀਆਂ ਫੇਰ ਕਹਿ ਰਹੀ ਆ ਤੇ ਸੋ 쿠ਕੀ ਮੇਰੀ 쿠ਕੀ ਕarele ਖਾਣ ਆ ਤਾਂ ਖਾਈ ਨਾ ਅੱਜ ਤੂੰ ਭੁੱਕੀ ਮੇਰੀ 쿠ਕੀ ਜਾਨ ਤੇ ਮੇਰੀ ਕਮਲ ਭੈਣ ਪਟਿਆਲਾ ਤੇ ਲਵ ਯੂ ਆ ਤੁਹਾਨੂੰ ਦੇਖੋ ਧੜਾ ਧੜਾ ਕਰਤਾ ਕੰਮ ਆਪਾਂ ਤੇ ਹੁਣ ਆਪਾਂ ਚੱਕਾਂਗੇ ਚੱਕ ਕੇ ਲੈ ਜਾਵਾਂਗੇ ਰਸੋਈ 'ਚ ਉੱਥੇ ਆਪਾਂ ਇਹਨੂੰ ਭੁੰਨਾਂਗੇ ਤੇਲ 'ਚ ਪਾ ਕੇ ਜੀ ਫਿਰ ਆਪਾਂ ਇਹਨੂੰ ਕਰੇਲਾ ਦੇ ਵਿੱਚ ਭਰਾਂਗੇ ਸੋ ਜਿਨੇ ਜਿਨੇ ਖਾਣੇ ਆ ਜੀ ਕਰੇਲਾ ਦੀ ਦਾਲ ਤੇ ਲਾਲ ਦਿਲ ਭੇਜ ਜੀ ਅੱਜ ਮੈਂ ਰਸੋਈ 'ਚ ਕੁੰਡਾ ਕੋਡਾ ਚੱਕ ਕੇ ਤੁਸੀਂ ਦੇਖ ਸਕਦੇ ਹੋ ਕੁੰਡਾ ਮੈਂ ਇੱਥੇ ਰੱਖਤਾ ਇੱਧਰ ਮੈਂ ਫਰਾਈ ਬਿੰਡਾਤਾ ਠੀਕ ਹੈ ਤੇ ਹੁਣ ਮੈਂ ਇਹਨੂੰ ਕੀ ਕਹਿੰਦੇ ਹੈਗੇ ਤੜਕੂੰਗੀ ਤੜਕੀ ਬਣਾਵਾਂਗੇ ਬਾਅਦ 'ਚ ਕੋਈ ਆਇਆ ਗੱਲ ਵੱਜੀ ਆ ਸਾਡੀ ਸੋ ਐਦਾਂ ਤੁਸੀਂ ਦੇਖ ਸਕਦੇ ਹੋ ਅੱਜ ਕ੍ਰੇਲਿਆਂ ਦੀ ਦਾਲ ਪਿੱਛੇ ਦੇਖੋ ਮੇਰੇ ਭਾਂਡੇ ਮੇਰੇ ਸਾਰੇ ਕੰਮ ਪਏ ਆ ਸਿਰਫ ਇੱਕ ਕ੍ਰੇਲਿਆਂ ਦੀ ਦਾਲ ਪਿੱਛੇ ਸੋ ਆਪਾਂ ਨੂੰ ਅੰਦਰ ਪਾਤਾ ਪੱਤੇ ਸੋ ਭਰੜਾ ਭਾਂਡੇ ਬਹੁਤ ਪਏ ਆ ਕਾਹਨੋ ਕਹਿੰਦੀ ਐ ਕੋਈ ਤੋਰੀਂ ਨਿਸਤਾ ਕਰਾ ਦੋ ਆਪਾਂ ਇੰਦੀ ਕਾਹ ਤੋਂ ਨਿਕਾਉਂਦੇ ਕੋਈ ਬਚੋਲਾ ਬਣ ਜੋ ਆਹ ਦੁੱਖ ਹੈ ਇਹ ਆਪਾਂ ਕੱਢੇ ਜਗ੍ਹਾ ਚ ਪਾਵਾਂਗੇ ਫਿਰ ਬਾਰਾ ਮਸਾਲਾ ਵੀ ਲਿਆਉਣਾ ਹਜੇ ਮੈਂ ਚੱਕ ਕੇ ਤੇ ਉਹਨੂੰ ਆਪਾਂ ਨਿਚੋੜਾਂਗੇ ਨਿਚੋੜ ਕੇ ਉਹ ਇਹਦੇ ਵਿੱਚ ਪਾਵਾਂਗੇ। ਖਿਲਾਂਦੇ ਆ ਜੀ ਹਣਾ ਇਹਨਾਂ ਨੂੰ ਹੁਣ ਆਪਾਂ ਨਿਚੋੜਾਂਗੇ ਨਿਚੋੜ ਕੇ ਕੱਢਾਂਗੇ ਪਾਣੀ। ਦੇਖ ਸਕਦੇ ਹੋ। ਸੋ ਤੁਸੀਂ ਕਮੈਂਟ ਕਰਕੇ ਦੱਸੋ ਜੀ ਅੱਜ ਮੇਰੇ ਸਿਰ ਤੇ ਚੁੰਨੀ ਲੱਗਦੀ ਐ। ਤੇ ਮੈਂ ਲੱਗਦੀ ਐ ਵੇਗੇ ਸਾਰੀ ਜੀ। ਮਸਾਂ ਆਣੀ ਬਹੁਤ ਆ ਜੀ ਮੈਂ ਬਸ ਥੋੜੀ ਹੋਰ ਜੀਰਾ ਦੇ ਗੁੱਟਾ ਚ ਵਿੱਚ ਆਪਾਂ। ਚਲ ਜੀਰੇ ਨੂੰ ਆ ਤੜਕਾ ਲਾ ਦਿੰਦੇ ਹਾਂ। ਤਪਨਾਉਂ ਸ਼ੀਰਾਈ ਨੂੰ ਮਾਰਤਾ ਕਰਦੀ ਪਲਾਸਟਿਕ ਦਾ ਹਨ ਇਹ ਬਹੁਤ ਹਨਾ ਪਹਿਸ ਤੋਂ ਅਮਡੇ ਨੋਰਾ ਹਲਦੀ ਨੋਰਾ ਦੇ ਕੋਲ ਦਿਨਾਂ ਨੂੰ ਲਗਭਤ ਇਹ ਨੂੰ ਲਾਗੇ ਕਿਉਂਕਿ ਪਹਿਲਾਂ ਆਪਾਂ ਇਹ ਭੁੰਨਣੇ ਸੀਗੇ ਮੈਥੋਂ ਪਿਆਜ਼ ਪੈ ਗਏ ਹਨਾ ਆ ਲੋ ਹੋਈ ਗਾਵੇਂ ਤੇ ਹੁਣ ਆਪਾਂ ਇਹ ਚ ਪਾਵਾਂਗੇ ਨੂਨ ਮਿਰਚ ਸੁਆਦ ਅੰਸਾ ਸਾਰਾ ਕੁਝ ਪਾਵਾਂਗੀ ਗਰਮ ਮਸਾਲਾ ਹੀ ਪਾਵਾਂਗੀ ਨੂਨ ਵੀ ਪਾਵਾਂਗੀ ਕਿਉਂਕਿ ਨੂਨ ਦਾ ਤਾਂ ਥੋੜਾ ਹੀ ਪਾਵਾਂਗੇ ਵੀ ਕੈਰਲਾ ਚ ਨੂਨ ਪਹਿਲਾਂ ਪਾ ਕੇ ਰੱਖਿਆ ਹੋਇਆ ਬਾਕੀ ਜਦੋਂ ਇਹ ਮਸਾਲਾ ਬਣ ਗਿਆ ਉਦੋਂ ਮੈਂ ਚੈੱਕ ਕਰੂਗੀ ਇਹ ਜੇ ਤਾਂ ਨੋਰ ਘੱਟ ਹੋਇਆ ਤਾਂ ਨਾਲ ਦੇ ਨਾਲ ਉਹਦੇ ਪਾ ਜੂਗਾ ਰਾਜੂ ਗਏ ਦੇ ਵਿੱਚ ਹਨਾ ਤੇ ਜੇ ਨਾ ਹੋਇਆ ਬਾਕੀ ਮੈਂ ਦੇਖ ਲਈ ਇਹਦੇ ਵਿੱਚ ਹੀ ਭੁੰਨਣ ਦੀ ਕੋਸ਼ਿਸ਼ ਕਰਦੀ ਉਹਨਾਂ ਨੂੰ ਨਹੀਂ ਤਾਂ ਦੂਰਾ ਹੋਊਗਾ ਮੇਰਾ ਮੱਥਾ ਮਾਰਨਾ ਪਊਗਾ ਦੂਰਾ ਸੋ ਜਦੋਂ ਕਿ ਇਹ ਲੈ ਵੱਲ ਨਗੇ ਤਾਂ ਭਾਂਡੇ ਦਾ ਭਾਈ ਹੋਣਗੇ ਤੇ ਆ ਦੇਖ ਸਕਦੇ ਤੁਸੀਂ ਕਿਉਂਦਾ ਪਾਣੀ ਕਿਵੇਂ ਨਿਕਲ ਜਾਏਗਾ ਲੋ ਬਈ ਦੇਖੋ ਮਾ ਚੱਕੋ ਇਹ ਖਾ ਖਾਓਗੇ ਤਾਂ ਸ਼ੂਗਰ ਵਾਲੇ ਬੰਦੇ ਨੂੰ ਬਹੁਤ ਵਧੀਆ ਤੇ ਵੈਸੇ ਜਿਆਦਾ ਫਾਇਦਾ ਸ਼ੂਗਰ ਵਾਲੇ ਬੰਦੇ ਨੂੰ ਚਾੜ ਚਰੇਲੇ ਕਰਦੇ ਆ ਛੋਟੇ ਜਿਹੜੇ ਦੇਸੀ ਹੁੰਦੇ ਆ ਠੀਕ ਹੈ ਜੀ ਆਪ ਤੁਸੀਂ ਦੇਖ ਸਕਦੇ ਹੋ ਨਾ ਇਹ ਨਮਕ ਨੇ ਹੀ ਪਾਣੀ ਕੱਢਿਆ ਸਾਰਾ ਜੋਰ ਲੱਗਦਾ ਬਹੁਤ ਜ਼ਿਆਦਾ ਜੀ ਭੈ ਜੇ ਕਿਸੇ ਨੂੰ ਖਾਣਿਆ ਤਾਂ ਬੈ ਤਲਾਲ ਆਹਾ ਦਾਲ ਦੇ ਲ ਭੇਜ ਦਿਓ ਸੋਹਣੇ ਸੋਹਣੇ ਕਮੈਂਟ ਕਰਿਓ ਕਿਉਂਕਿ ਮੈਨੂੰ ਮੱਥਾ ਬਹੁਤ ਮਾਰਨਾ ਪੈਂਦਾ ਇਹ ਚੀਜ਼ ਪਿੱਛੇ ਠੀਕ ਹੈ ਜੀ ਸੋ ਆਪ ਆਤਾ ਜੀ ਆਪਾਂ ਵਿੱਚੇ ਹੀ ਹਾਂ ਜੇ ਮੇਰੀ ਲੋ ਹੁੰਦੀ ਨਾ ਤਾਂ ਉਹਨੇ ਕਿਹਾ ਸੀ ਨਿੱਚੇ ਹੀ ਕਾਰੇ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ ਠੀਕ ਹੈ ਜੀ ਇਹਨਾਂ ਪਾਪੂ ਨਾਗੇ ਚੰਗੀ ਤਰ੍ਹਾਂ ਠੀਕ ਹੈ ਫੇਰ ਅਸੀਂ ਆਪਾਂ ਆਈ ਕਰਕੇ ਜੀ ਆਪਾਂ ਕareleਆ ਤੋਂ ਕੱਢਣਾ ਪਾਣੀ ਅਜੇ ਇਹਨਾਂ ਤੋਂ ਬਹੁਤ ਮਾੜੇ ਨਿਫਲ ਗੋਣ ਮਰ ਨਮਕ ਲਾ ਕੇ ਰੱਖਿਆ ਹੋਇਆ ਕarele ਸੋ ਕarele ਨੂੰ ਲਿਆਵਾਂਗੇ ਆਪਾਂ ਚੱਕ ਕੇ ਉਹ ਹਜਣਾ ਉਹ ਥੋੜਾ ਜਿਆ ਹੋਰ ਹੋ ਜਾਂਦੇ ਸੋ ਇਹਨਾਂ ਮਾਲਵਾ ਬਹੁਤ ਆ ਖਰੀਨਾ ਤੇ ਕੋਨ ਨੂੰ ਠੀਕ ਹੈ ਇਹਨੂੰ ਆਪਾਂ ਭੁੱਜ ਲਾਂਗੇ ਚੰਗੀ ਤਰ੍ਹਾਂ ਇਹਦੇ ਚ ਪਾਵਾਂਗੇ ਫਿਰ ਆਪਾਂ ਕੋਟਾ-ਵੋਟਾ ਇਧਰ ਰੱਖਾਂਗੇ ਧੋ ਕੇ ਮੈਕਨ ਦੇ ਚੋ ਵੀ ਭਾਈ ਕਿਉਂਕਿ ਲਸਣ ਪਿਆਜ਼ ਬਹੁਤ ਮਹਿੰਗਾ ਜੀ ਕਿਉਂ ਛੱਡ ਲਾਏ ਚ ਇਹ ਬਾਹਰਲੇ ਜਿਹੜੇ ਬਾਹਰ ਰਹਿੰਦੇ ਆ ਹੈ ਕਿਹੜੇ ਬਾਹਰ ਰਹਿੰਦੇ ਨੇ ਜਿਹੜੇ ਬਾਹਰ ਕੈਨੇਡਾ ਅਮਰੀਕਾ ਤੋਂ ਆਪਣਾ ਬਲੌਗ ਦੇਖਣਗੇ ਜੀ ਨਾਲ ਦੇ ਭੇਜੋ ਤੇ ਦੱਸ ਦਿਓ ਅਸੀਂ ਕਿੱਥੋਂ ਕਿੱਥੋਂ ਦੇਖ ਰਹੇ ਹਾਂ ਹਾਂ ਜੀ ਕਿਸੇ ਨੇ ਕਰੇ ਇਲਾ ਦੀ ਦਾਲ ਖਾਣੀ ਆ ਭਾਈ ਕਿਰਨਾਂ ਤੇ ਤੁਹਾਡੀ ਜਰੂਰ ਦੱਸਿਓ ਜੀ ਆ ਮੈਂ ਬੜਾਈ ਸੀ 파ਸੋ ਫਲਗਾਂ ਦੀ ਦਾਲ ਗਵਾਨੇ ਦੀਆਂ ਫਲਗਾਂ ਦਾਲ ਬਹੁਤ ਸਵਾਦ ਬਣੀ ਸੀ ਸੋ ਅੱਜ ਇਹਦਾ ਰਿਟਾਇਰਮੈਂਟ ਹੋ ਗਿਆ ਛੱਡ ਦਾਂਗੇ ਗਾਹ ਨੂੰ ਪਾਵਾਂਗੇ ਛਟਨੀ ਜੋ ਹਾਂ ਸੱਚ ਉੱਤੇ ਬਾਹਰ ਹਾਂ ਸੋ ਜੁਨੀ ਲੈ ਕੇ ਆਉਂਦੀ ਤਾਂ ਬਹੁਤ ਗਰਮੀ ਆ ਬਹੁਤ ਜ਼ਿਆਦਾ ਪਰ ਲੰਗੇ ਸਿਰ ਵੀ ਚੰਗਾ ਨਹੀਂ ਲੱਗਦਾ ਸਹੀ ਆ ਭੈਣਾਂ ਨੇ ਕਮੈਂਟ ਵਧੀਆ ਕੀਤੇ ਸਿਰ ਤੇ ਜੁਨੀ ਲੈ ਆ ਸਰੋ ਹਨਾ ਤੇ ਵੱਕੀ ਸੋਈ ਜਿਦਾ ਵੈਸੇ ਵੀ ਹਨਾ ਸਿਰਫ ਤੇ ਜੁਨੇ ਰੱਖਣੇ ਚਾਹੀਦੀ ਆ। ਸੋ ਬਣੇ ਰਹੂ। ਇਹ ਕ੍ਰੇਲਾ ਮੈਂ ਮਾਰਾ ਚੱਕ ਲਈ ਸੀ ਆ ਦੇਖੋ। ਆ ਇਹ ਨਿਕਲਦਾ ਇਹ ਜੋ ਪਾਣੀ ਕ੍ਰੇਲਾ ਦੇ ਵਿੱਚ ਨਮਕ ਲਾ ਕੇ ਰੱਖਦੇ ਹਾਂ ਤਾਂ। ਤੇ ਇਹ ਕੜਵਾ ਪਾਣੀ ਆ ਸਾਰਾ ਕਣ ਕ੍ਰੇਲੇ ਪੌੜੇ ਲੱਗਣਗੇ। ਸੋ ਆ ਇਹਨਾਂ ਦਾ ਕੱਢਿਆ ਹੋਇਆ ਪਾਣੀ। ਤੇ ਉਹ ਮਸਾਲਾ ਰੈਡੀ ਹੋ ਗਿਆ। ਉਹਦੇ 'ਚ ਹੁਣ ਮੈਂ ਨਿਚੋੜੂੰਗੀ ਨਿੰਬੂ। ਆ ਦੇਖੋ ਮੈਂ ਨਾ ਆ ਕੱਪੜੇ ਵਾਂਗੂ ਨਿਚੋੜਿਆ ਦੇਖੋ ਕ੍ਰੇਲੇ ਨੂੰ ਜਵਾਹ ਨਹੀਂ ਪੁੱਟਿਆ ਕ੍ਰੇਲਾ ਲੈ। ਆ ਦੇਖੋ। ਆ ਦੇ ਸੋ ਇਹਨਾਂ ਨੂੰ ਹੁਣ ਆਪਾਂ ਠੀਕ ਕਰ ਲਈਏ ਖਾਣੇ ਸੌਖੇ ਆ ਕਰੇ ਇਹਨੇ ਬਣਾਉਣੇ ਬਹੁਤ ਹੱਥ ਤੋਂ ਮੇਰੇ ਫੇਰਦੈਨ ਵਾਲੀ ਵਾਲੀ ਕਿਉਂ ਮੈਂ ਹੱਥ ਪੂਰੇ ਕਾਲੇ ਹੋ ਗਏ ਅੱਜ ਤੇ ਸੋ ਮੈਂ ਚਲੋ ਹੁਣ ਅੱਧਾ ਮੈਂ ਤੋੜੂੰਗੀ ਨਿੰਬੂ ਫਿਰ ਮੈਂ ਗੈਸ ਥੋੜਾ ਸਾਫ ਕਰਕੇ ਫਿਰ ਮੈਂ ਤਲੂੰਗੀ ਕਰੇਲੇ ਬਣਾਏ ਨਿੰਬੂ ਨਿਚੋੜਤਾ ਤੁਸੀਂ ਦੇਖ ਸਕਦੇ ਹੋ ਬੀਜ ਮੈਂ ਜੇ ਪਹਿਲਾਂ ਹੀ ਕੱਢ ਤੇ ਇਹ ਸੋ ਬੰਦਾ ਬੰਦੇ ਦੇ ਵਿੱਚ ਅੰਬਚੂਰੀ ਪੈਂਦਾ ਗਾ ਪਰ ਆਮਚੂਰ ਪਰ ਉਹ ਮੈਂ ਲੈਂਦਾ ਨਹੀਂ ਜੀ ਐ ਮੈਂ ਤੁਹਾਨੂੰ ਕਹਿ ਦਈਏ ਪਰ ਮੈਂ ਨੇ ਬੁੰਡ ਚੋੜ ਕੇ ਬਣਾਨੀ ਆ ਮੈਂ ਤਾਂ ਜਦੋਂ ਵੀ ਕਰੇਲੇ ਬਣਾਵਾਂ ਤੁਹਾਨੂੰ ਪਤਾ ਦੇਖ ਲਓ ਤੁਹਾਡੇ ਮਿਹਨਤ ਬਹੁਤ ਆ ਜੀ ਸਵੇਰ ਦੀ ਲੱਗੀ ਆ ਹਜੇ ਕੋਈ ਘਰ ਦਾ ਕੰਮ ਨਹੀਂ ਹੋਇਆ ਉਵੇਂ ਹੀ ਪਈ ਆ ਭਾਂਡਾ ਟਿੰਡਾ ਠੀਕ ਐ ਸੋ ਮੈਂ ਧਰ ਕੇ ਰੱਖ ਲੈਂਦੀ ਆ ਇੱਕ ਵਾਰੀ ਇਹਨਾਂ ਨੂੰ ਕਰੇਲਿਆਂ ਨੂੰ ਤੇ ਬਸ ਵਾ ਗੈਸ ਸਾਫ ਕਰਦਾ ਕਿਉਂਕਿ ਸਫਾਈ ਜੀ ਵਾਲੀ ਹਾ ਤੇ ਬਣਾ ਚੀਜ਼ ਵਧੀਆ ਲੱਗਦੀ ਆ ਤੇ ਤੇ ਬਣ ਗਿਆ ਜੀ ਹੁਣ ਆਪਾਂ ਟੈਸਟ ਕਰਦੇ ਆ ਥੋੜਾ ਜਿਹਾ ਵੀ ਨਾਣ ਮਿਰਚ ਜਾ ਕੇ ਗੱਲ ਵਾਤ ਤੇ ਠੀਕ ਹੈ ਜੀ ਬਹੁਤ ਵਧੀਆ ਓਕੇ ਹਲਾ ਨਮਕ ਕੱਟਾ ਮਿਰਚਾ ਕੱਟਾ ਹਵਾ ਚੱਲ ਕੇ ਪਰ ਨਾਤੇ ਬਹੁਤ ਗਰਮੀ ਆ। ਕarele ਬਣਾਣੇ ਬਹੁਤ ਸੁਆਦ ਜੀ ਜਿੰਨੇ ਵੀ ਤੁਸੀਂ ਕਹਿਦਾ ਹੂੰ ਕਿ ਉਨਨੇ ਹੀ ਵਧੀਆ ਬਣਨਗੇ ਸੋ ਮੈਂ ਲੱਗੇ ਇਹਨਾਂ ਨੂੰ ਪਰਨ ਠੀਕ ਹੈ ਜੀ ਆ ਦੇਖੋ ਆ ਦੇਖੋ ਜੀ ਮੈਂ ਕਹਿੰਦੀ ਬਈ ਜਿੰਨੇ ਵੀ ਮੇਰੇ ਫੇਸਬੁੱਕ ਵਾਲੇ ਆ ਜਿੰਨੇ ਵੀ ਮੇਰੇ ਯੂਟਿਊਬਰ ਆ ਯੂਟਿਊਬ ਤੇ ਮੇਰੇ ਭੈਣ ਭਰਾ ਤੁਸੀਂ ਇੱਕ ਵਾਰੀ ਹਾਂਇ ਕਰੇਲੇ ਬਣਾ ਆ ਦੇਖੋ ਮੈਂ ਜਮਾ ਕੱਪੜੇ ਵਾਂਗੂ ਨਿਚੋੜਿਆ ਇਹ ਕਿਤੋਂ ਵੀ ਨਹੀਂ ਟੁੱਟੇ ਕਿਤੋਂ ਵੀ ਇਹ ਨਾਲੇ ਕਰੇਲਿਆਂ ਨੂੰ ਪਤਾ ਅੱਜ ਕਿੰਨੇ ਦਿਨ ਹੋ ਗਏ ਪਿਆਣ ਨੂੰ ਇਹਨਾਂ ਨੂੰ ਚਾਰ ਤਿੰਨ ਚਾਰ ਦਿਨ ਹੋ ਗਏ ਜਿੱਦ ਦੇ ਦਾ ਮੈਂ ਕੁੱਕੀ ਭਾਂ ਦੇ ਘਰੇ ਗਈ ਆ ਠੀਕ ਹੈ ਉੱਦੇ ਦੇ ਪਏ ਆ ਤੇ ਆ ਦੇਖੋ ਮਸਾਲਾ ਬਹੁਤ ਬਣ ਗਿਆ ਠੀਕ ਹੈ ਆਪਾਂ ਵਧੀਆ ਤਰੀਕੇ ਨਾਲ ਭਰਾਂ ਗਿਆ ਲੋ ਇਹ ਆ ਦੇਖੋ ਮਸਾਲਾ ਬਹੁਤ ਹੈਗਾ ਇਦਾਂ ਦੀ ਗੱਲ ਲੈਣੀ ਹੈਗੀ ਤੇ ਸਿਰਫ ਆਪਾਂ ਬੌਲਾ ਨਹੀਂ ਕੁਝ ਪਾਇਆ ਇਹਦੇ ਵਿੱਚ ਗੰਡੇ ਆ ਲਸਣ ਹੈ ਔਰ ਕੀ ਕਹਿੰਦੇ ਅਗੇ ਬਸ ਜਨੇੰਬੂ ਆ ਹੋਰ ਕੁਛ ਵੀ ਨਹੀਂ ਜੇ ਤੂੰ ਸਵਰਜੋਂ ਕਿ ਬਣੀ ਬਾਹਲ ਦਾ ਐਟਮਾ ਪਾਇਆ ਥੋੜਾ ਜਿਹਾ ਗਰਮ ਮਸਾਲਾ ਪਾਇਆ ਥੋੜਾ ਜਿਹਾ ਬਾਹਲਾ ਨਹੀਂ ਪਾਇਆ ਗਰਮ ਮਸਾਲਾ ਤੇ ਕਰੇਲੇ ਵੱਡੇ ਆ ਨਾ ਮੈਂ ਤਾਂ ਕਰਕੇ ਵਾਵਾ ਬਣਾਇਆ ਸੀ ਮਸਾਲਾ ਜੇ ਬਾਕੀ ਜਦੋਂ ਆ ਗਿਆ ਪਾਣੀ ਮੂਚ ਮੈਂ ਕਹਾਂ ਜੀ ਪੂਰਾ ਬੱਜੀ ਨੇ ਜਿਨੇ ਐਡਰੈਸ ਲਿਖ ਦਿਓ ਆਪ ਦਾ ਜਿਨੇ ਜਿਨੇ ਖਾਣੇ ਆ ਤੇ ਉਨਾਂ ਦੇ ਘਰੇ ਪਹਟਾ ਕੇ ਆਵਾਂਗੇ ਹੋਰ ਦੱਸੋ ਬਈ ਹੋਮ ਡਿਲੀਵਰੀ ਫ੍ਰੀ ਆਲ ਇੰਡੀਆ ਪੰਜਾਬ ਉਹ ਵੀ ਕੱਲੇ ਕਰੇਲੇ ਆ ਦੀ ਬਈ ਦੇਖੋ ਜੀ ਹੁਣ ਆਇਆ ਪਿਆ ਵੀ ਛੇਤੀ ਬਣ ਜਾਣ ਤੇ ਛੇਤੀ ਆਪਾਂ ਇਹਨੂੰ ਖਾ ਲਗੇ ਵਾਸ ਕੀ ਬਾਤ ਹੈ ਬਈ ਕੀ ਬਾਤ ਹੈ ਏਹੇ ਆਏ ਹਾਈ ਲੋਈ ਲੋ ਭਾਈ ਲੋ ਭਾਈ ਓਏ ਚਾਦਰ ਤੇ ਡਿੱਗ ਪਿਆ ਤੇ ਚਾਦਰ ਨਾਲ ਵਿਛਾਈ ਆ ਹਜੇ ਕੱਲ ਸ਼ੁਕਰ ਆ ਥੋੜਾ ਜਿਹਾ ਲੱਗਿਆ ਦਾਗ ਬੜਾ ਨਹੀਂ ਲੱਗਿਆ ਠੀਕ ਹੈ ਜੀ ਤੁਹਾਨੂੰ ਪਤਾ ਹਲਦੀ ਦਾ ਦਾਗ ਤਾਂ ਕਰ ਔਖਾ ਹੀ ਸੁੱਟਦਾ ਹੁੰਦਾ ਲੋ ਭਾਈ ਤੁਹਾਡੇ ਗੱਲਾਂ ਬਾਤਾਂ ਕਰਦੇ ਕਰਦੇ ਤੇਰੇਲੇ ਵੀ ਭਰ ਹੋ ਗਏ ਆਪਣੇ ਤੋਂ ਠੀਕ ਹੈ ਬਾਕੀ ਜਿਹੜਾ ਮਸਾਲਾ ਬਚ ਗਿਆ ਤੇ ਇਹ ਜਿਹੜੇ ਮੈਂ ਪਹਿਲਾਂ ਵਾਲੇ ਕਰੇਲੇ ਉਹ ਥੋੜਾ ਪਾਇਆ ਸੀ ਇੱਕ ਵਾਰੀ ਕਿਉਂਕਿ ਆਪਾਂ ਦੇਖਿਆ ਸੀ ਵੀ ਮਾਲ ਪੂਰਾ ਆਊਗਾ ਕਿ ਨਹੀਂ ਆਊਗਾ ਤੇ ਆਹ ਦੇ ਵੱਡੇ ਪਏ ਸਾਰਿਆਂ ਤੋਂ ਇਹਨਾਂ ਨੂੰ ਆਪਾਂ ਲੱਗਿਆ ਪਰਨ ਆਜਾ ਇਹਨਾਂ 'ਚ ਘੱਟ ਸੀਗਾ ਮਾਉਣ ਇਹ ਹੱਥ ਨਾਲ ਇਹਨਾਂ ਨਾਲ ਚੱਕ ਦਿੰਨੇ ਆ ਹਰ ਹੱਥ ਮੱਚਦੇ ਆ ਜੀ ਬਾਅਦ ਚਿਰ ਤੋਂ ਕਿ ਮਸਚ ਮੁਰਚੀ ਜੀ ਹੁੰਦੀ ਐ ਨਾ ਇਹਨਾਂ ਚ ਸੋ ਹਾਂ ਜੀ ਇਹ ਹੁਣ ਆਪਣਾ ਕੰਮ ਹੋ ਗਿਆ ਪੂਰਾ ਆ ਬੈਨਣ ਹੁਣ ਇਹਨਾਂ ਨੇ ਬਸ ਸਿਰਫ ਤਲਨੇ ਰਹਿ ਗਏ ਐ ਇਹ ਹੁਣ ਆਪਾਂ ਛੱਡ ਦਾਂਗੇ ਇਹਨਾਂ ਨੂੰ ਤੇਲ ਚ ਤੇ ਮੈਂ ਥੋੜਾ ਜਿਹਾ ਗੈਸ ਨੂੰ ਹੀ ਰੱਖ ਆਪਾਂ ਸਾਫ਼ ਕਰ ਲਿਆ ਤੁਸੀਂ ਦੇਖ ਸਕਦੇ ਹੋ ਸਫਾਈ ਗੈਸ ਦੀ ਤੇ ਹੁਣ ਕਿਰੇਲੇ ਵੀ ਆਪਾਂ ਚੱਕ ਕੇ ਨਾ ਦੇ ਬਾਹਰ ਹੁਣ ਸੋ ਗੈਸ ਮੈਂ ਚਲਾਤਾ ਚਾਲੂ ਕਰਤਾ ਜਦੋਂ ਇਹ ਹੋ ਗਈ ਗਰਮ ਕੜਾਈ ਫਿਰ ਇਹ ਚ ਪਾ ਦਾਂਗੇ ਤੇਲ ਫਿਰ ਤੁਹਾਨੂੰ ਜਿੱਦਾਂ ਵਿੱਚ ਛਲਕਦੇ ਹੋਏ ਨਾਲ ਤਰੇਲੇ ਬੰਦੇ ਹੋਏ ਹੁਣ ਤੁਹਾਨੂੰ ਉਹਦੇ ਹੀ ਦਿਖਾਵਾਂਗੇ ਜੀ ਠੀਕ ਹੈ ਤੇ ਬਾਕੀ ਮੈਂ ਆਰਵਾਲੇ ਹੀ ਗੱਲਾਂ ਕਹੂੰਗੀ ਵੀ ਦਿਲ ਤੇ ਦੁਨਾਲ ਜਿਹਨੇ ਉਹ ਕਰਨਾ ਕਿਉਂਕਿ ਹੁਣ ਮੈਨੂੰ ਟਾਈਮ ਬਹੁਤ ਲੱਗ ਜਾਣਾ ਮੇਰੇ ਭਾਂਡੇ ਵੀ ਸਾਰੇ ਪਏ ਆ ਜੀ ਇੱਥੋਂ ਕੋਚਾ ਪਾਚਾ ਵੀ ਲਾਉਣਾਗਾ ਹਨਾ ਤੁਹਾਨੂੰ ਆਪ ਨੂੰ ਪਤਾ ਵਾਕੀ ਗਰਮੀ ਬਹੁਤ ਆ ਤੇ ਸੋ ਇਹੋ ਜਿਹੀ ਲੱਗਿਆ ਭਰਾਵਾ ਰੇਲੇ ਰੱਖਣ ਵਾਸਤੇ ਵਿੱਚ ਤੇ सतनाम श्री वागुरु जो ब्लॉग देखते हैं भैन भाव हथ रखी हे छोड़ चको गई आप ही बहुत नीचे सोचो तेल थोड़ा जाए तेल बहुत है जी इन्होंने आपकी जगह आप ही ले ਹੁਣ ਆਪਾਂ ਇਹਨੂੰ ਕੱਟ ਕਰ ਦੇਣਾਗਾ ਗਲੈਸ ਤੇ ਸਲੋ ਦੇ ਬਣੀ ਜਾਊਗਾ ਜੀ ਇਹ ਠੀਕ ਹੈ ਤੇ ਮਾਕੇ ਸਾਹਿਬ ਨੂੰ ਹੁਣੇ-ਹੁਣੇ ਫੋਨ ਆਇਆ ਕਿਸੇ ਵੀਰੇ ਦਾ ਰਾਜ ਖਾਲਸਾ ਤੇ ਰਾਜ ਖਾਲਸਾ ਬਾਈ ਜੀ ਆ ਕੋਈ ਉਹਨਾਂ ਦਾ ਫੋਨ ਆਇਆ ਸਾਨੂੰ ਤੇ ਡੇਢ ਘੰਟੇ ਦੱਸਿਆ ਮੈਨੂੰ ਠੀਕ ਆ ਜੀ ਤੇ ਉਹ ਕਹਿੰਦਾ ਵੀ ਅਸੀਂ ਤੁਹਾਡੇ ਬਲੌਗ ਦੇਖਦੇ ਆ ਤੇ ਬਾਈ ਜੀ ਰਾਜ ਖਾਲਸਾ ਜੀ ਤੁਸੀਂ ਵੀ ਟ੍ਰੇਲੇ ਕਾਇਓ ਬਈ ਥੋੜੇ ਵਾਸਤੇ ਹੀ ਬਣ ਰਹਾ ਹੈ ਜੀ ਨੇ ਠੀਕ ਹੈ ਜੀ ਸੋ ਮੈਂ ਬਹੁਤ ਧੰਨਵਾਦ ਕਰਦੀ ਹਾਂ ਬਾਈ ਜੀ ਬਾਈ ਰਾਜ ਖਾਸਾ ਜੀ ਦਾ ਤੇ ਸੋ ਜਿਨ੍ਹਾਂ ਨੇ ਆਪਾਂ ਨੂੰ ਹੁਣ ਫੋਨ ਕੀਤਾ ਵੀਰੇ ਨੇ ਬਹੁਤ ਧੰਨਵਾਦ ਭਰਾ ਇਹ ਕਰੇਲੇ ਜੂਰ ਖਾ ਕੇ ਜਾ ਰਹੇ ਹੋ ਠੀਕ ਹੈ ਜੇ ਆਹਨੇ ਦਾ ਨਾ ਨਾ ਪਕਾ ਕੇ ਬਣਾਇਆ ਸਲੋ ਠੀਕ ਹੈ ਜੀ ਸੋ ਮੈਂ ਇਹ ਭਾਂਡੇ-ਫੁੰਡੇ ਮਾਂਜਣਿਆਂ ਤੇ ਪਰ ਮੈਂ ਭਾਂਡੇ ਮਾਂਜਦੇ ਦਿਖਾਉਂਦੇ ਨਹੀਂ ਕਿਉਂਕਿ ਮੈਂ ਬੇਸਿੱਦੀ ਗੱਲ ਆ ਗਰਮੀ ਬਹੁਤ ਜ਼ਿਆਦਾ ਆ ਤੇ ਸਿਰਫ ਤੇ ਚੁੰਨੀ ਲੈ ਕੇ ਭਾਂਡੇ ਨਹੀਂ ਮਾਜੇ ਜਾਣੇ ਖਾਣਾ ਬਣ ਗਿਆ ਆਪਣਾ ਹਨਾ ਚੁੰਨੀ ਲੈ ਕੇ ਤੇ ਬਸ ਮੈਂ ਤੁਹਾਨੂੰ ਦਿਖਾ ਦੂੰਗੀ ਜਦੋਂ ਹੁਣ ਜਮਮ ਰੈਡੀ ਹੋ ਗਏ ਇਹ ਠੀਕ ਆ ਜੀ ਹੁਣ ਤੁਹਾਨੂੰ ਇਹ ਹੀ ਦਿਖਾਉਂਗੀ ਕਿਵੇਂ ਲੈ ਬਾਕੀ ਤੁਸੀਂ ਦੇਖ ਸਕਦੇ ਹੋ ਕਿਵੇਂ ਲੱਗੀ ਆ ਰਿਹਾ ਹੁਣ ਪਾਣੀ ਹੁਣ ਇਹ ਸਾਰੇ ਵਾਸਤੇ ਆ ਭਾਈ ਜਿਹੜੇ ਵੀ ਮੇਰੇ YouTube ਤੇ ਮੇਰਾ ਪਰਿਵਾਰ ਆ ਮੇਰਾ ਮੇਰੀ ਫੈਮਿਲੀ ਆ ਇਹ ਤੁਹਾਡੇ ਸਾਰਿਆਂ ਵਾਸਤੇ ਆ ਐਨਾ ਪਾਣੀ ਪੀ ਗਏ ਹੋ ਤੇਲ ਪੀ ਗਏ ਹੋ ਇਹ ਤੇਲ ਪੀ ਗਏ ਸਾਰਾ ਹੋਰ ਇਹ ਆਪੀ ਬਣ ਜਾਣਾ ਕਿਉਂਕਿ ਬਾਹਰ ਤੇਲ ਨਹੀਂ ਪਾਇਆ ਗਲਤੀ ਹੋਣਾ ਇਹਨਾਂ ਨੇ ਆਪੀ ਡੋਬ ਜਾਣਾ ਇਹਨਾਂ ਨੇ ਆਹ ਜਗਾ ਜਿਹੜੇ ਆਪੀ ਲੈ ਲਿਆ ਆਓ ਦੱਪਟਾਟ